ਸਭ ਤੋਂ ਪਹਿਲਾਂ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਦੋ ਦਰਜਨ ਤੋਂ ਉਤੇ ਫਿਲਮਾਂ ਦੇ ਵਿੱਚ ਕੰਮ ਕਰ ਚੁੱਕਿਆ ਹਾਂ ਮੈਂ ਐਮਐਚ1 ਪੀਟੀਜੀ ਪੰਜਾਬੀ ਜੀਮਲਾ ਚੰਦਰ ਜਿੰਦ ਤੱਕ ਦੋਸਤੋ ਤੇ ਪੂਰੀ ਐਕਟਿੰਗ ਕਰ ਚੁੱਕਿਆ ਹਾਂ ਵੱਡੀਆਂ ਫਿਲਮਾਂ ਵੀ ਮੈਂ ਤਰਸ਼ੇਮ ਦਸਲ ਪ੍ਰਵੀਸ਼ ਬਰਮਾ ਜੈਕੀ ਸ਼ੌਪ ਦੇ ਮੁੰਡੇ ਹੀਰੋਪੰਥੀ ਦੇ ਨਾਲ ਕੰਮ ਕਰ ਚੁੱਕਿਆ ਹਾਂ ਤੇ ਫਿਲਮਾਂ ਤੇ ਸ਼ਾਸਤ ਦਾ ਸਾਨੂੰ ਫਰਕ ਬਹੁਤ ਨਜ਼ਰ ਆਇਆ ਇੱਥੇ ਤਾਂ ਸਾਡਾ ਰੋਜ਼ ਹੀ ਕੋਈ ਨਾ ਕੋਈ ਪੰਗਾ ਪਿਆ ਰਹਿੰਦਾ ਵਾ ਕਦੇ ਡੀਐਸਪੀ ਨਾਲ ਕਦੇ ਐਸਐਸਪੀ ਨਾਲ ਲੋਕਾਂ ਪਿੱਛੇ ਜੱਫੀ ਲੈਨੇ ਆ ਲੋਕਾਂ ਪਿੱਛੇ ਅਸੀਂ ਮੁੱਖ ਮੰਤਰੀਆਂ ਲੜਦੇ ਆ ਪਰ ਵੋਟਰਾਂ ਦੇ ਰੁਝਾਨ ਦੇਖ ਕੇ ਅਸੀਂ ਕਿ ਸਾਲ ਚੁੱਪ ਹੋ ਰਹੇ ਆ ਅਸੀਂ ਸਾਲ ਚੁੱਪ ਹੋਵਾਂਗੇ ਲੋਕਾਂ ਨੂੰ ਸਾਡੀ ਕਮੀ ਮਹਿਸੂਸ ਹੋਊਗੀ ਜੋ ਬੰਦੇ ਬੋਲਦੇ ਹੁੰਦੇ ਸੀਗੇ ਤੇ ਲੋਕਾਂ ਨੂੰ ਪਤਾ ਲੱਗੂਗਾ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਅੱਜ ਮੇਰਾ ਵੀਰ ਮੇਰੇ ਕੋਲ ਆਇਆ ਵਾ ਇਹਨੇ 1 ਘੰਟਾ ਮੇਰੇ ਤੇ ਲਾਇਆ ਵੀ ਵੀ ਆਪਾਂ ਫਿਲਮਾਂ ਦੇ ਵਿੱਚ ਆ ਸੀ ਅੱਜ ਤੇ ਮੇਰਾ ਵੀ ਮਨ ਕਰਦਾ ਵਾ ਵੀਰ ਟੈਨਸ਼ਨ ਭਰੀ ਜ਼ਿੰਦਗੀ ਜਿਹੜੀ ਸ਼ਾਸਤ ਦੀ ਅਸੀਂ ਲੜਦੇ ਸੀਗੇ ਕਿਉਂਕਿ ਜਿਹੜੇ ਫਿਲਮੀ ਕਲਾਕਾਰ ਹੁੰਦੇ ਆ ਉਹਨਾਂ ਦੇ ਵਿੱਚ ਦਿਲਾਂ ਵਿੱਚ ਪਾਪ ਨਹੀਂ ਹੁੰਦਾ ਉਮਰ ਵੀ ਵੱਧੀ ਆ ਇਹਦੇ ਨਾਲ ਜਦੋਂ ਅਸੀਂ ਨਵੇਂ-ਨਵੇਂ ਉੱਥੇ ਚਿਹਰੇ ਦੇਖਦੇ ਆ ਤੇ ਉੱਥੇ ਸਾਡੇ ਜਿਹੜੇ ਕਹਿੰਦਾ ਪਾਵਾ ਮੋਟਰੇਸਨ ਵਿੱਚ ਚੱਕੀ ਜਾਂਦੀ ਆ ਤੇ ਚਾਰ ਸਾਡੇ ਪੈਸੇ ਵੀ ਹੁੰਦੇ ਆ ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਵਾ ਅਸੀਂ ਪਾਣੀ ਭਾਜੀ ਨੂੰ ਅਸੀਂ ਸਾਰੇ ਜਿੰਨੇ ਵੀ ਫਿਲਮਾਂ ਦੇ ਹੀਰੋ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਨੂੰ ਹਾਰਿਆਂ ਨੂੰ ਹੁਣ ਤੁਹਾਡਾ ਸਾਰਾ ਵਾ ਸਾਨੂੰ ਫਿਲਮਾਂ ਦੇ ਵਿੱਚ ਕੰਮ ਦਿਓ ਕਰੋ ਪੇਮੈਂਟ ਦੀ ਕੋਈ ਗੱਲ ਨਹੀਂ ਥੋੜੀ-ਮੋਢੀ ਘੱਟ ਦੇ ਦੇਓ ਕਰੋ ਸਾਨੂੰ ਜਗ੍ਹਾ ਦਿਓ ਅਸੀਂ ਨੀਟੂ ਸ਼ਰਣਾ ਵਾਲਾ ਤੇ ਟੀਟੂ ਬਾਣੀਆਂ ਅਸੀਂ ਇੱਕ ਥਾਂ ਤੇ ਕੰਮ ਕਰਾਂਗੇ ਅਸੀਂ ਵਧੀਆ ਕੰਮ ਕਰਾਂਗੇ ਤੇ ਵਾਅਦਾ ਕਰਦੇ ਲੋਕਾਂ ਦੇ ਮੁੱਦੇ ਵੀ ਅਸੀਂ ਠੁਕ ਦੇ ਰਾਵਾਂਗੇ ਇੰਨੀ ਗੱਲ ਬਤਨ ਨਹੀਂ ਆ ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ ਵੀ ਆਜ ਸਾਹਮਣੇ ਬਹੁਤ ਜਲਦੀ ਟੀਟੂ ਬਾਣੀਆਂ ਤੇ ਨੀਟੂ ਸ਼ਰਣਾ ਦੋਨੇ ਵਡੀਆਂ ਫਿਲਮਾਂ ਲਾ ਜਾਓਗੇ ਔਰ ਜਿਹੜਾ ਕੰਗਨਨ ਰਾਵਤ ਦੇ ਥੱਪੜ ਪਿਆ ਹੋਆ ਔਰ ਸਾਡੀ ਜਸਵਿੰਦਰ ਗੌਰ ਭੈਣ ਨੇ ਮਾਰਿਆ ਵਾਸਤੇ ਉਹਦਾ ਬਹੁਤ ਤੈਦਰੋ ਸ਼ੁਰੂ ਗਜ਼ਲ ਕਰਦੇ ਆ ਨਾਲ ਪਰ ਕੰਕੀ ਪਤਾ ਕੰਗਣਾ 라ਵਤ ਦੀ ਕੋਈ ਚਾਲ ਹੋਵੇ ਮਸ਼ਹੂਰ ਹੋਣ ਵਾਸਤੇ ਜਾਂ ਕੰਗਣਾ 라ਵਤ ਥਪੜ ਪਿਆ ਹੀ ਨਾ ਹੋਵੇ ਕਿਉਂਕਿ ਇਹ ਲੋਕ ਬਹੁਤ ਡਰਾਮੇਬਾਜ਼ ਹੈ ਇਹ ਨਾ ਇਹ ਫੇਮ ਚਾਹੁੰਦੇ ਹੈ ਜਿਹੜੀ ਕੰਗਣਾ 라ਵਤ ਪਾ ਫੇਮ ਚਾਹੁੰਦੀ ਹੈ ਇੱਕ ਕੁੜੀ ਸਮਝਦਾਰ ਕੁੜੀ ਪੜ੍ਹੀ ਲਿਖੀ ਕੁੜੀ ਇਦਾਂ ਨਹੀਂ ਕਰ ਸਕਦੀ ਕੋਈ ਨਾ ਕੋਈ ਗੱਲ ਵਿਚਲੀ ਹੈ ਵਾ ਔਰ ਕੰਗਣਾ 라ਵਤ ਬਹੁਤ ਚਾਲਬਾਜ਼ ਹੈ ਕਿਉਂਕਿ ਅੱਗੇ ਵੀ ਪੰਜਾਬੀਆਂ ਨੇ ਇਹਨੇ ਕਿਹਾ ਅਗਰ ਬਾਦੀ ਔਰ ਜਿਹੜਾ ਧਿਆਨ ਪੈਣ ਦੀ ਇੱਦਤ ਨਹੀਂ ਕਰ ਸਕਦਾ ਉਹ ਜਿਹੜੇ ਮੰਨ ਲਓ ਜਿਉਂ ਦੀ ਇਹ ਜਿਹੜੀ ਉਹਨੇ ਗੱਲ ਕਹਿੰਦੀ ਹੈ ਕਿ ਇੰਨੇ ਨੇ ਬੱਚੇ ਵਿੱਚ ਲੋਕੀ ਬਿਕ ਜਾਂਦੇ ਆ ਉਹਨੇ ਇੰਨੀ ਗੱਲ ਕਹੀ ਸੀ ਜੇ ਉਹਨੂੰ ਪੁੱਛੋ ਤੇਰੀ ਮਾਂ ਹੋਵੇ ਜਾਂ ਤੇਰੀ ਭੈਣ ਹੋਵੇ ਜਾਂ ਤੇਰੀ ਉਹ ਅਜ ਕੁੜੀ ਹੋਵੇ ਜਾਂ ਤੇਰੀ ਆਪਣੀ ਬੇਟੀ ਹੋਵੇ ਤੂੰ ਉਹਨੇ ਇੰਨੀ ਗੱਲ ਕਹਿ ਸਕਦੀ ਹੈ ਨਹੀਂ ਕਹਿ ਸਕਦੀ ਪਰ ਕਿਸੇ ਨਾ ਕਿਸੇ ਸਿਆਸਤ ਦੇ ਵਿੱਚ ਇਹ ਸਿਆਸਤ ਖੇਡੀ ਜਾ ਰਹੀ ਹੈ ਨੀਟੂ ਜੀ ਉਹ ਕੁੜੀ ਵਿਚਾਰੀ ਬਹੁਤ شریف ਹੈ ਮੈਂ ਜਾਣਦਾ ਹਾਂ ਨੀਟੂ ਜੀ ਉਹ ਕੁੜੀ ਸਪੋਰਟ ਕਰਨ ਵਾਲੇ ਤਾਂ ਬਥੇਰੇ ਨੇ ਕਰਾ। ਨਹੀਂ ਮੈਂ। ਹੁਣ ਮੈਂ ਕਹਾਂ ਸੁਣੋ। ਕੋਈ ਨੌਕਰੀ ਦੇ ਰਿਆ ਵਾ। ਮੈਂ ਸੁਣੋ। ਕੋਈ ਕੁਛ ਦੇ ਰਿਆ ਵਾ। ਅਸਲ ਵਿੱਚ ਆਪਣੀ ਸਪੋਰਟ ਕਰਨ ਵਾਲੇ ਆਪਾਂ ਲੱਭ ਹੀ ਏ। ਮੈਂ ਆਪਾਂ ਆਪਦੀ ਸਪੋਰਟ ਕਰਨੀ ਲੱਭੀ। ਉਹਨੇ ਤਾਂ ਇੱਕ ਗੱਲ ਆਖਰ ਗੱਲ ਕਰ ਰਿਹਾ ਕਿ ਮੋਦੀ ਸਾਹਿਬ ਨੇ ਕਿਹਾ ਸੀ ਸੰਵਿਧਾਨ ਦੇ ਮੈਰਕਸ਼ਨ ਉਹ ਨਹੀਂ ਮੰਨਦਾ। ਤੇ ਮੈਂ ਵਾਰਨ ਅਸੀ ਫਾਰਮ ਭਰਨ ਗਿਆ ਮੋਦੀ ਸਾਹਿਬ ਦੇ ਪੀਐਮ ਦੇ ਖਿਲਾਫ। ਕਿਉਂਕਿ ਸਾਡੇ ਸੰਵਿਧਾਨ ਅਨੁਕਰਤਾ ਸੀ ਡਾਕਟਰ ਪੀਰਨੋ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਨੇ ਲਲਕਾਰਿਆ ਸੀਗਾ। ਮੈਂ ਉਸ ਟਾਈਮ ਤੇ ਵਿਰੋਧ ਕੀਤਾ ਉਸ ਗੱਲ ਦਾ। ਮੈਂ ਗੱਲ ਕਰਨਾ ਚਾਹੁੰਦਾ ਕਿ ਆਪਾਂ ਸਾਰੇ ਪਰਦੇਸ ਦੇ ਵਾਸੀ ਆਂ ਔਰ ਹਿੰਦੁਸਤਾਨ ਦੇ ਵਾਸੀ ਆਂ ਇਸ ਪੰਜਾਬ ਦੇ ਵਾਸੀ ਆਂ ਸਾਰੇ ਸਾਡੀ ਮਦਦ ਕਰੋ ਸਪੋਰਟ ਕਰੋ ਕਿਉਂਕਿ ਅਗਲੇ ਇਲੈਕਸ਼ਨ ਮੈਨ ਲੜਨੇ ਆ ਕਿਉਂਕਿ ਮੈਨੂੰ ਲੋਕਾਂ ਦੇ ਵੋਟਾਂ ਬਹੁਤ ਘੱਟ ਪਈਆਂ ਮੈਂ ਬਹੁਤ ਜ਼ਿਆਦਾ ਥੱਲੇ ਲੱਗਿਆ ਔਰ ਟੀਟੂ ਵਾਲੇ ਭਰਾ ਨੂੰ ਮੈਂ ਇਹ ਨਿਕਲ ਕਹੂੰਗਾ ਕਿ ਵੋਟਾਂ ਨਾਲ ਲੜ ਕੋਈ ਸਿਨਮਾ ਫੁੱਲ ਮੈਂ ਅੰਦਰ ਦੇ ਵਿੱਚ ਆਈਏ ਤੇ ਕਿਸੇ ਤਰੀਕੇ ਨਾਲ ਆਪਣੀ ਗੱਲ ਨਹੀਂ ਤੇ ਹਰਮਨ ਆਪਾਂ ਦਾ ਸਿਆਸਤ ਵੀ ਜੀ ਆਪਾਂ ਦੋਨੋਂ ਫਿਲਮਾਂ ਲੜੀ ਆਪਾਂ ਆਪਾਂ ਸਿਆਸਤ ਵੀ ਲੜਾਂਗੇ ਨਹੀਂ ਨਹੀਂ ਤੁਸੀਂ ਲੜੋ ਸਿਆਸਤ ਤੇ ਅਸੀਂ ਅਲੂਬੀ ਦਾ ਕਹਿ ਦਿੱਤੀ ਸਰਦ ਤੇ ਫਿਲਮਾਂ ਵਾਲ ਰੁਖ ਮੋੜ ਤਾ ਤੁਹਾਡਾ ਹੁਣ ਰੋਜ਼ਾਨ ਆਪਾਂ ਫਿਲਮਾਂ ਵਿੱਚ ਲੱਗ ਜਾਣਾ ਜੀ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਮੈਂਟ ਕਰੋ ਬਹੁਤ ਜ਼ਿਆਦਾ ਲਾਈਕ ਤੋਂ ਸ਼ੇਅਰ ਕਰ ਦਿਓ ਜਿੱਥੇ ਵੀ ਪਹੁੰਚਦੀ ਮੇਰੀ ਵੀਡੀਓ ਧੰਨਵਾਦ ਤੁਹਾਡਾ ਪ੍ਰਮਾਤਮਾ ਰੱਬ ਚੜ੍ਹਦੀ ਕਲਾ ਵਿੱਚ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੈ ਮਾ ਜੀਤਪੁਰ ਜਿਕਰਾ ਸ਼ੇਰਵਾਲੀ ਦਾ ਬੋਲ ਸਾਚੀ ਦਰਬ